ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।
ਤੇ ਅੱਜ ਆਪਾਂ ਲਈ ਆ ਬਈ ਪੰਜ ਇੰਚੀ PvC pipe, ਤੇ ਇਸ ਪਾਈਪ ਤੋਂ ਆਪਾਂ ਇੱਕ ਅਜਿਹਾ ਜੁਗਾੜ ਤਿਆਰ ਕਰਾਂਗੇ ਜਿਹਦੇ ਨਾਲ ਆਪਾਂ ਹਜ਼ਾਰਾਂ ਰੁਪਈਏ ਵੀ ਬਚਾਵਾਂਗੇ, ਤੇ ਇਹ ਜੁਗਾੜ ਦੀ ਆਪਣੇ ਹਰੇਕ ਘਰੇ ਅਕਸਰ ਲੋੜ ਪੈਂਦੀ ਰਹਿੰਦੀ ਹੈ।
ਕੰਮ ਵੀ ਬਾਈ ਪੂਰਾ ਦੇਊਗਾ
ਤੇ ਬਹੁਤ ਘੱਟ ਰੁਪਈਆਂ ਦੇ ਵਿੱਚ ਤੇ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਇਹਨੂੰ ਖੁਦ ਆਪਦੇ ਘਰੇ ਤਿਆਰ ਕਰ ਸਕਦੇ ਹੋ।
ਹਾਂਜੀ।
ਤਿਆਰ ਕਰਨ ਦੇ ਲਈ ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਹਾਂ ਸੱਚ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਹ ਵੀਡੀਓ ਕਿੱਥੋਂ ਬੈਠੇ ਦੇਖ ਰਹੇ ਹੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਸਾਡੀ ਵੀਡੀਓ ਕਿੱਥੋਂ ਤੱਕ ਪਹੁੰਚ ਚੁੱਕੀ ਹੈ। ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਬਣਾਉਣਾ ਸ਼ੁਰੂ।
ਸਭ ਤੋਂ ਪਹਿਲਾਂ ਬਾਈ ਆਪਾਂ ਪਾਈਪ ਨੂੰ ਸੋਲਾਂ ਇੱਕ ਇੰਚ ਦਾ ਪੀਸ ਇਹਦੇ ਚੋਂ ਕੱਟ ਲਾਂਗੇ।
ਪਾਈਪ ਦੇ ਉੱਤੇ ਨਿਸ਼ਾਨੀ ਲਗਾਉਣ ਦੇ ਲਈ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਗੱਤਾ ਲੈ ਸਕਦੇ ਹੋਗੇ। ਸੋਲਾਂ ਇੰਚ ਦਾ ਪੀਸ ਕੱਟਣ ਤੋਂ ਬਾਅਦ ਹੁਣ ਪਾਈਪ ਦੇ ਵਿੱਚੋਂ ਆਪਾਂ ਇੱਕ ਛੇ ਇੰਚ ਦਾ ਹੋਰ ਪੀਸ ਕੱਟਾਂਗੇ। ਹੁਣ ਆਪਾਂ ਜਿਹੜਾ ਛੇ ਇੰਚ ਵਾਲਾ ਪੀਸ ਕੱਟਿਆ ਸੀ ਉਹਨੂੰ ਇਸ ਤਰ੍ਹਾਂ ਵਿਚਾਲੋਂ ਕੱਟਾਂਗੇ।
ਹੁਣ ਆਪਾਂ ਜਿਹੜਾ ਜਿੱਥੋਂ ਆ ਪਾਈਪ ਨੂੰ ਕੱਟਿਆ ਹੈਗਾ, ਇੱਥੋਂ ਇੱਕ ਇੱਕ ਇੰਚ ਇੱਧਰ ਨੂੰ ਤੇ ਇੱਧਰੋਂ ਇੱਧਰ ਨੂੰ ਮੋੜਨਾ ਹੈਗਾ।
ਇਸ ਤਰ੍ਹਾਂ ਇਹਨੂੰ ਆਪਾਂ ਗਰਮ ਕਰਕੇ ਮੋੜਾਂਗੇ ਤੇ ਪਾਈਪ ਨੂੰ ਆਪਾਂ ਇਸ ਤਰ੍ਹਾਂ ਬਾਂਕ ਦੇ ਵਿੱਚ ਬੰਨ੍ਹ ਲਿਆ ਤਾਂ ਕਿ ਮੋੜਨੀ ਸੌਖੀ ਰਹੇ।
ਗਰਮ ਕਰਕੇ ਪਾਈਪ ਨੂੰ ਮੋੜਨ ਤੋਂ ਬਾਅਦ ਆਹ ਸ਼ੇਪ ਤਿਆਰ ਹੋ ਗਈ। ਇਸ ਤਰ੍ਹਾਂ ਦੀ ਕੋਈ ਸ਼ੇਪ ਤੁਸੀਂ ਤਿਆਰ ਕਰ ਲੈਣੀ ਹੈਗੀ। ਤੇ ਹੁਣ ਆਪਾਂ ਜਿਹੜੀ ਵੱਡੀ ਪਾਈਪ ਪੰਦਰਾਂ ਇੰਚ ਵਾਲੀ ਕੱਟੀ ਸੀਗੀ, ਉਹਨੂੰ ਵੀ ਆਪਾਂ ਵਿਚਾਲੋਂ ਕੱਟਣਾਗਾ। ਇਸ ਤਰ੍ਹਾਂ ਆਪਾਂ ਦੋ ਲਾਈਨਾਂ ਲਗਾ ਲਈਆਂ, ਵਿਚਾਲੇ ਇਹਦੇ ਹੈਗਾ ਗਾ ਲਗਭਗ ਸਾਢੇ ਤਿੰਨ ਚਾਰ ਇੰਚ ਦਾ ਫਰਕ। ਤੇ ਇਹਨੂੰ ਆਪਾਂ ਹੁਣ ਕੱਟ ਦਿਆਂਗੇ। ਪਾਈਪ ਦੇ ਵਿੱਚੋਂ ਦੋਨੇ ਪੀਸ ਕੱਟਣ ਤੋਂ ਬਾਅਦ ਜਿਹੜਾ ਪਾਈਪ ਦਾ ਟੋਟਾ ਬਚਿਆ ਸੀਗਾ, ਉਹਨੂੰ ਆਪਾਂ ਅੱਧ ਵਿਚਾਲੋਂ ਕੱਟ ਲੈਣਾ। ਕੱਟ ਕੇ ਇਹਨੂੰ ਆਪਾਂ ਸਿੱਧੀ ਕਰਕੇ ਇਹਦੀ ਪਲੇਟ ਬਣਾਉਣੀ ਹੈ। ਕੱਟੀ ਹੋਈ ਪਾਈਪ ਨੂੰ ਗਰਮ ਕਰਕੇ ਸਿੱਧੀ ਕਰਕੇ ਇਸ ਤਰ੍ਹਾਂ ਆਪਾਂ ਦੋ ਪਲੇਟਾਂ ਤਿਆਰ ਕਰ ਲਈਆਂ। ਲਓ ਜੀ, ਜਿਹੜੀਆਂ ਆਪਾਂ PvC pipe ਦੀਆਂ ਆਹ ਪਲੇਟਾਂ ਸਿੱਧੀਆਂ ਕੀਤੀਆਂ ਸੀਗੀਆਂ, ਉਹਦੇ ਉੱਤੇ ਆਪਾਂ ਆਹ ਜਿਹੜੀ ਗੋਲ ਪਾਈਪ ਕੱਟੀ ਸੀਗੀ, ਉਹਨੂੰ ਇਸ ਤਰ੍ਹਾਂ ਧਰ ਕੇ ਨਿਸ਼ਾਨੀ ਲਗਾਵਾਂਗੇ ਪਹਿਲਾਂ ਤੇ ਬਾਅਦ ਦੇ ਵਿੱਚ ਇਹਨੂੰ ਕੱਟਾਂਗੇ। ਆਹ PvC ਪਲੇਟ ਆਪਾਂ ਗੋਲ ਕੱਟ ਲਈ ਤੇ ਹੁਣ ਇਹਨੂੰ ਆਪਾਂ ਇੱਥੇ ਪਾਈਪ ਦੇ ਵਿੱਚ ਫਿਕਸ ਕਰਾਂਗੇ ਫੈਵੀਕਵਿਕ ਦੇ ਨਾਲ। ਆਹ ਪਲੇਟ ਲਗਾਉਣ ਤੋਂ ਬਾਅਦ ਹੁਣ ਆਪਾਂ ਪਾਈਪ ਦੇ ਲਗਾਉਣੀ ਆ ਮੂਹਰੇ ਪਲੇਟ, ਉਹਦੇ ਵਾਸਤੇ ਆਪਾਂ ਆਹ ਪਲੇਟ ਕੱਟ ਲਈ। ਇਸ ਪਾਈਪ ਨੂੰ ਆਪਾਂ ਚੌਰਸ ਹੀ ਰੱਖਾਂਗੇ ਤੇ ਇੱਥੇ ਫੈਵੀਕਵਿਕ ਦੀ ਮਦਦ ਨਾਲ ਇਹਨੂੰ ਜੋੜ ਦਾਂਗੇ।
ਮੂਹਰਲੀ ਪਲੇਟ ਹੋ ਗਈ ਫਿਕਸ ਤੇ ਹੁਣ ਆਪਣਾ ਜਿਹੜਾ ਇਹ ਯੰਤਰ ਆ ਉਹ ਬਿਲਕੁਲ ਤਿਆਰ ਹੈ। ਤੇ ਹੁਣ ਜਿਹੜੀ ਆਪਾਂ ਪਾਈਪ ਬਣਾਈ ਸੀ ਇਹਦੇ ਉੱਪਰ ਚੜ੍ਹਨ ਵਾਲੀ, ਉਹਨੂੰ ਇਹਦੇ ਤੇ ਚੜਾਵਾਂਗੇ ਤੇ ਚੈੱਕ ਕਰਾਂਗੇ ਸਹੀ ਹੈ। ਹਾਂ ਲਓ ਜੀ, ਤੇ ਹੁਣ ਆਪਾਂ ਇਹਨੂੰ ਫਿੱਟ ਕਰ ਦਿਆਂਗੇ। ਤੇ ਫਿੱਟ ਇਹ ਕਰਨਾ ਆਪਾਂ ਟੇਬਲ ਥੱਲੇ, ਤੇ ਓਨਾ ਟਾਈਮ ਤੁਸੀਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਕਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਇਹ ਵੀ ਆਪਦੀ ਕਮੈਂਟਾਂ ਦੇ ਵਿੱਚ ਲੋਕੇਸ਼ਨ ਤੇ ਆਪਦਾ ਨਾਮ ਜ਼ਰੂਰ ਦੱਸਿਓ। ਹੁਣ ਆਹ ਪਾਈਪ ਹੈ ਜਿਹੜੀ, ਇਹਨੂੰ ਆਪਾਂ ਟੇਬਲ ਦੇ ਥੱਲੇ ਫਿੱਟ ਕਰਾਂਗੇ। ਲਓ ਜੀ, ਆਹ ਪਾਈਪ ਆਪਾਂ ਟੇਬਲ ਦੇ ਥੱਲੇ ਫਿਕਸ ਕਰਤੀ ਤੇ ਹੁਣ ਜਿਹੜੀ ਆਹ ਪਾਈਪ ਆ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹ ਬਣ ਗਿਆ ਆਪਣਾ ਦਰਾਜ। ਤੇ ਹੁਣ ਆਪਾਂ ਇਹਦੇ ਵਿੱਚ ਸਮਾਨ ਧਰ ਸਕਦੇ ਹਾਂ, ਜਿੰਨਾ ਮਰਜ਼ੀ ਧਰ ਲਓ। ਲਓ ਜੀ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਜੁਗਾੜ ਕਿਵੇਂ ਲੱਗਿਆ ਤੇ ਇਹ ਜੁਗਾੜ ਨੂੰ ਆਪਦੇ ਘਰੇ ਜ਼ਰੂਰ ਬਣਾਇਓ ਕਿਉਂਕਿ ਸਸਤਾ ਬਹੁਤ ਜ਼ਿਆਦਾ ਪੈਂਦਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ ਉਹ ਪੇਜ ਨੂੰ ਫੋਲੋ ਕਰ ਲਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਸ ਤਰ੍ਹਾਂ ਦੀਆਂ ਅਗਲੀਆਂ ਵੀਡੀਓ ਦੇਖਣ ਦੇ ਲਈ।